ਆਪਾਂ ਗੱਲ ਕਰਾਂਗੇ। ਹੁਣ ਮੈਂ ਸਭ ਤੋਂ ਪਹਿਲਾਂ ਇਹਦੇ ਨਾਮ ਬਾਰੇ ਤੁਹਾਨੂੰ ਦੱਸਤਾ ਕਿ ਮਾਰੂਬੋਜੂ ਕੈਂਡਲ ਉਹ ਹੁੰਦੀ ਹੈ। ਕਲੀਅਰ ਹੈ ਜੀ? ਸਿਰਫ ਕੀ ਹੁੰਦੀ ਹੈ ਮਾਰੂਬੋਜੂ ਕੈਂਡਲ ਦੀ? ਬਾਡੀ ਹੁੰਦੀ ਔਰ ਉਹ ਬਹੁਤ ਇੰਪੋਰਟੈਂਟ ਕੈਂਡਲ ਹੈ ਔਰ ਹੋਊਗੀ ਵੀ ਉਹ ਜ਼ਬਰਦਸਤ ਕਿ ਉਹਦੇ ਵਿੱਚ ਵੋਲਿਊਮ ਬਹੁਤ ਜ਼ਿਆਦਾ ਹੈਗਾ, ਉਹ ਆਪਾਂ ਨੂੰ ਜ਼ਿਆਦਾ ਪ੍ਰੋਫਿਟ ਦੇ ਸਕਦੀ ਹੈ। ਜਿਹੜੇ ਮਾਰੂਬੋਜੂ ਕੈਂਡਲ ਆ, ਦੋ ਤਿੰਨ ਥਾਵੇਂ ਇਹ ਕੰਮ ਕਰਦੀ ਹੈ, ਦੋ ਤਿੰਨ ਦੇ ਇਹਦੇ ਕੰਮ ਨੇ। ਸਾਰੀ ਆਪਾਂ ਡਿਸਕਸ, ਹੁਣ ਤੱਕ ਸਿਰਫ ਮੈਂ ਇਹਦਾ ਨਾਮ ਦੱਸਿਆ ਔਰ ਇਹਦੀ ਸ਼ਕਲ ਦੱਸੀ ਹੈ। ਦੋ ਚੀਜ਼ਾਂ ਕਲੀਅਰ ਨੇ। ਆ ਜਾਓ ਅਗਲੀ ਗੱਲ ਤੇ ਆਪਾਂ ਹੁਣ ਕਰ ਦਿਆਂਗੇ ਵੀ ਇਹ ਕੰਮ ਕਿਵੇਂ ਕਰਦੀ ਹੈ ਮਾਰਕੀਟ ਦੇ ਵਿੱਚ। ਦੋ ਤਿੰਨ ਤਰ੍ਹਾਂ ਨਾਲ ਕੰਮ ਕਰਦੀ ਹੈ ਮਾਰੂਬੋਜੂ ਕੈਂਡਲ। ਸਭ ਤੋਂ ਪਹਿਲੀ ਗੱਲ ਸਮਝਣੀ ਹੈ, ਜਦੋਂ ਮਾਰਕੀਟ ਉੱਪਰ ਜਾ, ਮਾਰੂਬੋਜੂ ਕੈਂਡਲ ਬਣ ਗਈ, ਜਦੋਂ ਮਾਰਕੀਟ ਉੱਪਰ ਜਾ ਰਹੀ ਸੀ, ਪਹਿਲਾਂ ਹੀ ਗ੍ਰੀਨ ਕੈਂਡਲਾਂ ਬਣਦੀਆਂ ਜਾ ਰਹੀਆਂ ਸੀ, ਪਰ ਹੋਰ ਜਿਹੜੀ ਅਗਲੀ ਕੈਂਡਲ ਗ੍ਰੀਨ ਬਣੀ ਹੈ, ਉਹ ਕਿਹੜੀ ਕੈਂਡਲ ਬਣ ਗਈ ਜੀ? ਉਹਨੇ ਆਪਣੀ ਬਿਲਕੁਲ ਬਣਾਈ, ਸ਼ੈਡੋ ਨਹੀਂ ਬਣਾਈ, ਸਿਰਫ ਬੋਡੀ ਬਣਾਈ। ਆਪਾਂ ਨੂੰ ਪਤਾ ਲੱਗ ਗਿਆ ਮਾਰੂਬੋਜੂ ਕੈਂਡਲ ਬਣ ਗਈ। ਹੁਣ ਮਾਰੂਬੋਜੂ ਕੈਂਡਲ ਦਾ ਪਹਿਲਾ ਕੰਮ ਹੈ ਕੰਟੀਨਿਊ ਦਰਸਾਉਂਦੀ ਹੈ, ਕੰਟੀਨਿਊ ਨੂੰ, ਲਗਾਤਾਰਤਾ ਨੂੰ। ਲਗਾਤਾਰਤਾ ਦਾ ਮਤਲਬ ਕੀ ਹੈ ਵੀ ਜੇਕਰ ਅਪ ਟ੍ਰੈਂਡ ਚੱਲ ਰਿਹਾ ਹੈ, ਅਪ ਟ੍ਰੈਂਡ ਦੇ ਵਿੱਚ ਗ੍ਰੀਨ ਮਾਰੂਬੋਜੂ ਕੈਂਡਲ ਬਣ ਗਈ ਤਾਂ ਮਾਰੂਬੋਜੂ ਕੈਂਡਲ ਦੱਸ ਰਹੀ ਹੈ ਕਿ ਮਾਰਕੀਟ ਹੋਰ ਉੱਪਰ ਜਾਊਗੀ। ਮਾਰੂਬੋਜੂ ਕੈਂਡਲ ਜੇ ਗ੍ਰੀਨ ਬਣ ਗਈ ਤਾਂ ਆਪਾਂ ਨੂੰ ਦੱਸ ਰਹੀ ਹੈ ਵੀ ਮਾਰਕੀਟ ਹੋਰ ਉੱਪਰ ਜਾ ਸਕਦੀ ਹੈ, ਕਿਉਂਕਿ ਮਾਰੂਬੋਜੂ ਕੈਂਡਲ ਕੰਟੀਨਿਊਟੀ ਨੂੰ ਦਰਸਾਉਂਦੀ ਹੈ, ਲਗਾਤਾਰਤਾ। ਲਗਾਤਾਰਤਾ ਮਤਲਬ ਜਿਹੜਾ ਟ੍ਰੈਂਡ ਚੱਲ ਰਿਹਾ ਹੋਰ ਲਗਾਤਾਰ ਚੱਲੂਗਾ, ਉਹ ਹੋਰ ਕੁਝ ਟਾਈਮ ਲਈ ਚੱਲੂਗਾ, ਹਜੇ ਟ੍ਰੈਂਡ ਖਤਮ ਨਹੀਂ ਹੋ ਸਕਦਾ, ਕਿਉਂਕਿ ਹੁਣ ਤੱਕ ਹੋਰ ਕੋਈ ਵੀ ਕੈਂਡਲਾਂ ਬਣੀਆਂ ਨੇ, ਜੇ ਉਹ ਨੀਚੇ ਬਣੀ ਹੈ ਤਾਂ ਉਹਨੇ ਦੂਸਰੇ ਟ੍ਰੈਂਡ ਨੂੰ ਖਤਮ ਕੀਤਾ, ਸਮਝ ਗਏ? ਜੇ ਉੱਪਰ ਬਣਿਆ ਤਾਂ ਉਹਨੇ ਹੋਰ ਨੂੰ। ਪਰ ਆਪਾਂ ਉਹ ਕੈਂਡਲਾਂ ਜਿਹੜੀਆਂ ਗ੍ਰੀਨ ਹੈਮਰ ਹੈਂਗਿੰਗ ਮੈਨ, ਉਹਦਾ ਵੀ ਤੁਹਾਨੂੰ ਕਿਹਾ ਵੀ ਕਲਰ ਦਾ ਕੋਈ ਮੈਟਰ ਨਹੀਂ ਕਰਦਾ, ਪਰ ਮਾਰੂਬੋਜੂ ਕੈਂਡਲ ਦੇ ਵਿੱਚ ਕਲਰ ਮੈਟਰ ਕਰੂਗਾ। ਸਮਝ ਰਹੇ ਹੋ ਵੀਰੇ? ਥੋੜੀ ਜਿਹੀ ਬਰੀਕੀ ਹੈ, ਪੂਰਾ ਆਪਾਂ 15 ਮਿੰਟ ਇਹ ਚੀਜ਼ ਨੂੰ ਸਮਝਣ ਤੇ ਲਾਵਾਂਗੇ। ਹੌਲੀ ਹੌਲੀ ਮਗਰੋਂ ਕੁਐਸਚਨ ਕਰਿਓ। ਪਹਿਲਾਂ ਤਿੰਨ ਚਾਰ ਪੁਆਇੰਟ ਨੇ ਇਹਦੇ ਬਾਰੇ ਮੈਂ ਕਲੀਅਰ ਕਰਦਾ। ਪਹਿਲਾ ਪੁਆਇੰਟ ਕਲੀਅਰ ਹੋ ਗਿਆ ਵੀਰੇ? ਅਪ ਟ੍ਰੈਂਡ ਚੱਲ ਰਿਹਾ, ਮਾਰੂਬੋਜੂ ਕੈਂਡਲ ਬਣ ਗਈ ਗ੍ਰੀਨ, ਕੀ ਕਹਿ ਰਹੀ ਹੈ ਵੀ ਹੋਰ ਮਾਰਕੀਟ ਉੱਪਰ ਜਾਊਗੀ। ਬਾਈ ਚਾਂਸ ਆਪਾਂ ਨੇ ਕਾਲ ਦੀ ਐਂਟਰੀ ਬਣਾ ਰੱਖੀ ਹੈ, ਨੀਚੋਂ ਬਣਾ ਰੱਖੀ ਹੈ ਕਾਲ ਦੀ ਐਂਟਰੀ, ਤਾਂ ਆਪਾਂ ਨੂੰ ਉਰੇ 1500 ਦਾ ਪ੍ਰੋਫਿਟ ਚੱਲ ਰਿਹਾ। ਜੇ 1500 ਦਾ ਆਪਾਂ ਨੂੰ ਪ੍ਰੋਫਿਟ ਚੱਲ ਰਿਹਾ ਤਾਂ ਆਪਾਂ ਕੀ ਕਰ ਸਕਦੇ ਹਾਂ ਵੀਰੇ? ਉਰੇ ਮਾਰੂਬੋਜੂ ਕੈਂਡਲ ਬਣ ਗਈ ਤਾਂ ਆਪਾਂ ਕੀ ਕਰਦੇ ਹਾਂ? ਹੋਰ ਰਹਿ ਸਕਦੇ ਹਾਂ ਮਾਰਕੀਟ ਦੇ ਵਿੱਚ, ਚਾਹੇ ਟਾਰਗੇਟ ਪੂਰਾ ਹੋ ਗਿਆ ਪਰ ਰਹਿ ਸਕਦੇ ਹਾਂ। ਕਿਹਦੇ ਸਹਾਰੇ ਰਹਿ ਸਕਦੇ ਹਾਂ? ਮਾਰੂਬੋਜੂ ਕੈਂਡਲ ਦੇ ਸਹਾਰੇ, ਕਿਉਂਕਿ ਇਹ ਆਪਾਂ ਨੂੰ ਹੋਰ ਅੱਗੇ ਲੈ ਕੇ ਜਾਊਗੀ। ਇੱਥੋਂ ਤੱਕ ਪਤਾ ਲੱਗਿਆ ਜੀ? ਹੁਣ ਇਸੇ ਦਾ ਹੀ ਦੂਸਰਾ ਪਾਸਾ, ਮਾਰਕੀਟ ਡਾਊਨ ਆ ਰਹੀ ਸੀ, ਰੈੱਡ ਕੈਂਡਲਾਂ ਬਣਦੀਆਂ ਆ ਰਹੀਆਂ ਸੀ, ਮਾਰੂਬੋਜੂ ਕੈਂਡਲ ਬਣ ਗਈ ਰੈੱਡ, ਡਾਊਨ ਟ੍ਰੈਂਡ ਚੱਲ ਰਿਹਾ ਸੀ, ਰੈੱਡ ਕੈਂਡਲਾਂ ਬਣ ਰਹੀਆਂ ਸੀ, ਮਾਰੂਬੋਜੂ ਕੈਂਡਲ ਵੀ ਰੈੱਡ ਬਣੀ, ਤਾਂ ਇਹ ਦਰਸਾਉਂਦੀ ਹੈ ਵੀ ਮਾਰਕੀਟ ਹੋਰ ਕ੍ਰੈਸ਼ ਹੋ ਸਕਦੀ ਹੈ, ਹੋਰ ਗਿਰ ਸਕਦੀ ਹੈ ਮਾਰਕੀਟ। ਜੇ ਆਪਾਂ ਪੁੱਟ ਦੀ ਐਂਟਰੀ ਬਣਾ ਰੱਖੀ ਹੈ ਤਾਂ ਆਪਾਂ ਮਤਲਬ ਹੋਰ ਬਣੇ ਰਹੋ ਮਾਰਕੀਟ ਦੇ ਵਿੱਚ, ਆਪਾਂ ਨੂੰ ਹੋਰ ਪ੍ਰੋਫਿਟ ਹੋ ਸਕਦਾ। ਪਤਾ ਲੱਗਿਆ ਜੀ? ਔਰ ਅਗਲਾ ਇਸੇ ਪੁਆਇੰਟ ਦੇ ਵਿੱਚ ਇੱਕ ਪੁਆਇੰਟ ਹੋਰ ਨੋਟ ਕਰਨਾ। ਦੇਖੋ ਕੀ ਹੁੰਦਾ ਹੈ, ਬੰਦਾ ਇੱਥੋਂ।